ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਭੈਣਾਂ ਦੇ ਬੁਟੀਕ ਤੇ। ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਇੰਸਟਾਗ੍ਰਾਮ ਦਾ ਲਿੰਕ ਹੈਗਾ ਜੀ ਆਪਣਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਇੰਸਟਾਗ੍ਰਾਮ ਦਾ ਲਿੰਕ। Bassi Family ਨਾਂ ਤੇ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਆਪਣੀ। ਤੇ ਆਪਣੇ ਜਿਹੜੇ ਸੂਟ ਨੇ, ਇੰਸਟਾਗ੍ਰਾਮ ਤੇ ਵੀ ਆਪਾਂ ਪੋਸਟ ਤੇ ਵੀਡੀਓ ਸ਼ੇਅਰ ਕਰਦੇ ਹਾਂ ਤੇ ਉੱਥੇ ਜਾ ਕੇ ਵੀ ਜੀ ਫੁੱਲ ਸਪੋਰਟ ਕਰਿਓ। ਤੇ ਆਪਣਾ ਫੇਸਬੁੱਕ ਪੇਜ ਹੈ ਜੀ Bassi Family ਦੇ ਨਾਂ ਤੇ, ਤੇ ਉੱਥੇ ਜਾ ਕੇ ਵੀ ਫੋਲੋ ਕਰਿਓ। ਤੇ ਮੇਰੀਆਂ ਭੈਣਾਂ ਦੀ ਡਿਮਾਂਡ ਤੇ ਅਸੀਂ ਜੋ ਭੈਣਾਂ ਮੇਰੀਆਂ ਡਿਮਾਂਡ ਕਰਦੀਆਂ, ਉਹੀ ਇਹੀ ਚੀਜ਼ ਅਸੀਂ ਲੈ ਕੇ ਆਉਂਦੇ ਆ। ਤੇ ਪਹਿਲਾਂ ਜੀ ਭੈਣਾਂ ਨੇ ਡਿਮਾਂਡ ਕੀਤੀ ਸੀ ਕੋਟਾ ਡੋਰੀਆ ਦੇ ਦੁਪੱਟੇ ਦੀ, ਤੇ ਆਪਾਂ ਨੇ ਸੂਟ ਦਿਖਾਏ ਸੀ ਕੋਟਾ ਡੋਰੀਆ ਦੁਪੱਟੇ ਤੇ ਕਾਫੀ ਵਧੀਆ ਰਿਸਪੌਂਸ ਰਿਹਾ, ਬਹੁਤ ਵਧੀਆ ਲੱਗਿਆ, ਕਾਫੀ ਮੇਰੀਆਂ ਭੈਣਾਂ ਨੇ ਬਾਏ ਕੀਤਾ ਤੇ ਬਹੁਤ ਵਧੀਆ ਲੱਗਿਆ। ਤੇ ਜਿਹੜੀ ਅੱਜ ਵਾਲੀ ਵੀਡੀਓ ਰਹੇਗੀ ਜੀ, ਤੇ ਉਹ ਰਹੇਗੀ ਜੀ, ਉਹ ਵੀ ਤੁਹਾਡੀ ਫਰਮਾਇਸ਼ ਤੇ। ਤੇ ਅੱਜ ਜੀ ਆਪਾਂ ਕੁਝ ਤਾਂ ਮਸ਼ਲੀਨ ਦੇ ਸੂਟ ਲੈ ਕੇ ਆਏ ਆ ਦੁਪੱਟਿਆਂ ਦੇ ਨਾਲ, ਤੇ ਬਹੁਤ ਹੀ ਪਿਆਰਾ ਫੈਬਰਿਕ ਹੈ। ਤੇ ਕੁਝ ਆਪਾਂ ਬਨਾਰਸੀ ਲੈ ਕੇ ਆਏ ਆ, ਕਿਉਂਕਿ ਕੁਝ ਮੇਰੀਆਂ ਭੈਣਾਂ ਨੇ ਬਨਾਰਸੀ ਮੰਗੇ ਸੀ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੋ ਤਰ੍ਹਾਂ ਦੇ ਸੂਟ ਤੁਹਾਨੂੰ ਦਿਖਾਵਾਂਗੇ, ਇੱਕ ਤਾਂ ਬਨਾਰਸੀ ਤੇ ਇੱਕ ਆਪਾਂ ਮਸ਼ਲੀਨ ਦੇ। ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਜੀ ਆਪਣੀ ਨਿਊ ਕਲੈਕਸ਼ਨ ਦੇ ਨਾਲ, ਤੇ ਬਹੁਤ ਹੀ ਸੋਹਣੀ ਕਲੈਕਸ਼ਨ ਰਹੇਗੀ। ਤੇ ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਅੱਜ ਵਾਲੀ ਵੀਡੀਓ ਰਹੇਗੀ ਜੀ, ਉਹਨਾਂ ਦੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੋਣਗੇ ਤੇ ਉੱਪਰ ਤੁਹਾਨੂੰ WhatsApp number ਦਿੱਤਾ ਹੋਇਆ। WhatsApp ਕਰਕੇ ਤੁਸੀਂ ਮੈਨੂੰ ਕੁਝ ਵੀ ਪੁੱਛ ਸਕਦੇ ਹੋ। ਤੇ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ WhatsApp ਤੇ ਸਕਰੀਨਸ਼ਾਟ ਭੇਜ ਕੇ ਮੈਨੂੰ ਤੇ ਬਾਏ ਕਰ ਸਕਦੇ ਹੋ। ਤੇ ਅੱਜ ਵਾਲੇ ਜਿਹੜੇ ਸੂਟ ਰਹਿਣਗੇ ਜੀ, ਵਿਦ ਸ਼ਿਪਿੰਗ ਰਹਿਣਗੇ, ਸ਼ਿਪਿੰਗ ਚਾਰਜ ਐਕਸਟਰਾ ਨਹੀਂ ਹੋਣਗੇ, ਵਿਦ ਸ਼ਿਪਿੰਗ ਰਹਿਣਗੇ। ਤੇ ਚਲੋ ਜੀ, ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਫਸਟ ਸੂਟ ਦੇ ਨਾਲ। ਤੇ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ। ਦੇਖੋ, ਕਲਰ ਦੇਖ ਸਕਦੇ ਹੋ ਤੁਸੀਂ ਜੀ। ਇਹ ਜੀ ਮਸ਼ਲੀਨ ਦੇ ਉੱਪਰ ਆਏਗਾ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਆਪਣੀ ਜੀ ਸਟੈਂਪ ਲੱਗੀ ਹੋਏਗੀ ਫੈਬਰਿਕ ਦੀ, ਸਾਰੇ ਦੀ ਪੂਰੇ ਦੀ ਆਪਣੇ ਦੀ ਫੁੱਲ ਗਾਰੰਟੀ ਹੈ। ਇਹ ਹੈ ਜੀ ਸ਼ਰਟ, ਪ੍ਰਿੰਟਿੰਗ ਚੈੱਕ ਕਰਦੇ ਹੋ ਤੁਸੀਂ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹਦੀ। ਚਲੋ ਜੀ, ਚੈੱਕ ਕਰੋ। ਤੇ ਆਪਣੀ ਬਕਾਇਦਾ ਸਟੈਂਪ ਲੱਗੀ ਹੋਈ ਹੈ ਜੀ, ਆ ਕੰਨੀ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਜੀ ਆਪਣੀ। ਤੇ ਇਹ ਰਹੇਗੀ ਜੀ ਆਪਣੀ ਸ਼ਰਟ ਮਸ਼ਲੀਨ ਦੇ ਉੱਪਰ, ਤੇ ਹਲਕੀ ਜਿਹੀ ਲਾਈਨਿੰਗ ਹੈ, ਟੈਬੀ ਲਾਈਨਿੰਗ ਦੇ ਵਿੱਚ ਮਸ਼ਲੀਨ ਦੇ ਵਿੱਚ ਸ਼ਰਟ ਰਹੇਗੀ ਜੀ, ਬਹੁਤ ਪਿਆਰੀ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਜੀ ਇਹਦਾ। ਤੇ ਇਹ ਆ ਗਈ ਜੀ ਇਹਦੀ ਬਾਟਮ, ਤੇ ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਹੈ ਜੀ। ਇਹ ਮਸ਼ਲੀਨ ਦੀ ਬਾਟਮ ਹੈ। ਤੇ ਲਓ ਜੀ, ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਕਲਰ ਹੈ। ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰੇ ਪਹੁੰਚੇਗਾ ਜੀ। ਜਿਹੜੇ ਪ੍ਰਾਈਸ ਤੁਹਾਨੂੰ ਉੱਤੇ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਹੋ ਰਹੇ ਨੇ ਤੇ ਤੁਹਾਡੇ ਘਰ ਤੱਕ ਪਹੁੰਚਣਗੇ ਇਸੇ ਪ੍ਰਾਈਸ ਦੇ ਵਿੱਚ ਹੀ ਜੀ। ਲਓ ਜੀ, ਚੈੱਕ ਕਰੋ, ਸਟੈਂਪ ਇੱਧਰ ਲੱਗੀ ਹੋਈ ਹੈ ਆਪਣੀ, ਚੈੱਕ ਕਰ ਸਕਦੇ ਹੋ ਤੁਸੀਂ।
ਤੇ ਇਹ ਹੈ ਜੀ ਬਾਟਮ। ਤੁਸੀਂ ਬਾਟਮ ਤਿਆਰ ਕਰਵਾਉਣੀ, ਬਾਟਮ ਕਰਵਾ ਸਕਦੇ ਹੋ। ਤੁਸੀਂ ਅਗਰ ਪਲਾਜੋ ਤਿਆਰ ਕਰਵਾਉਣਾ ਤਾਂ ਪੈਂਟ ਪਲਾਜੋ ਤਿਆਰ ਕਰਾ ਸਕਦੇ ਹੋ। ਤੇ ਇਹ ਰਹੇਗਾ ਜੀ ਇਹਦਾ ਦੁਪੱਟਾ। ਦੁਪੱਟਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਹੈ, ਕੰਬੀਨੇਸ਼ਨ ਹੈ। ਤੇ ਮੈਂ ਤੁਹਾਨੂੰ ਨਾ ਦੁਪੱਟੇ ਹਰ ਵੀਡੀਓ ਦੇ ਵਿੱਚ ਖੋਲ ਕੇ ਦਿਖਾਨੀ ਹੁੰਨੀ ਆ, ਕਿਉਂਕਿ ਸਾਡੇ ਦੁਪੱਟਿਆਂ ਦੀ ਇਹ ਗਰੰਟੀ ਹੈ ਕਿ ਸਾਡੇ ਦੁਪੱਟੇ ਜਿੰਨੇ ਵੀ ਰਹਿਣਗੇ, ਖੁੱਲੇ ਡੁੱਲੇ ਰਹਿਣਗੇ ਤੇ ਸਿਰ ਤੇ ਟਿਕਣ ਵਾਲੇ ਰਹਿਣਗੇ। ਲਓ ਜੀ, ਦੁਪੱਟਾ ਚੈੱਕ ਕਰੋ ਤੁਸੀਂ। ਦੁਪੱਟੇ ਨੂੰ ਆਪਾਂ ਲੈਸ ਲਾ ਕੇ ਰੈਡੀ ਕਰਵਾ ਸਕਦੇ ਹਾਂ। ਤੇ ਇਹ ਆ ਗਿਆ ਜੀ ਆਪਣਾ ਦੁਪੱਟਾ। ਲਓ ਜੀ, ਚੈੱਕ ਕਰੋ, ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਬੜਾ ਸੋਹਣਾ ਲੱਗ ਰਿਹਾ। ਤੇ ਇਹਦੇ ਜਦੋਂ ਆਪਾਂ ਲੈਸ ਲਾ ਕੇ ਦੁਪੱਟਾ ਰੈਡੀ ਕਰਾਵਾਂਗੇ ਤੇ ਇਹਦੀ ਹੋਰ ਵੀ ਲੁੱਕ ਜਿਹੜੀ ਹੈ ਸੋਹਣੀ ਆਏਗੀ। ਤੇ ਇਹ ਹੈ ਜੀ ਇਹਦਾ ਦੁਪੱਟਾ। ਇਹਦੇ ਬਾਰਡਰ ਬਣਿਆ ਹੋਇਆ, ਵਿੱਚ ਚੈੱਕ ਦੇ ਵਿੱਚ ਦਿੱਤਾ ਹੋਇਆ, ਫਲਾਵਰ ਦਿੱਤੇ ਹੋਏ ਨੇ। ਚਲੋ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ। ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਡਿਜ਼ਾਈਨ ਹੈ ਦੁਪੱਟੇ ਦਾ। ਤੇ ਦੁਪੱਟਾ ਆਪਣਾ 2.5 ਮੀਟਰ ਦਾ ਜੀ, ਖੁੱਲਾ ਡੁੱਲਾ ਰਹੇਗਾ। ਦੁਪੱਟੇ ਦੀ ਲੈਂਥ ਦੇਖੋ, ਚੌੜਾਈ ਦੇਖੋ ਦੁਪੱਟੇ ਦੀ, ਬਹੁਤ ਵਧੀਆ ਜੀ। ਲਓ ਜੀ, ਚੈੱਕ ਕਰੋ। ਤੇ ਜਿਸ ਵੀ ਮੇਰੀ ਭੈਣ ਨੇ ਬਾਈ ਕਰਨਾ ਹੈ ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੌਫਟ ਹੈ। ਇਹ ਲਾਈਨਿੰਗ ਲੱਗ ਕੇ ਵੀ ਬਹੁਤ ਜ਼ਿਆਦਾ ਹੈਵੀ ਨਹੀਂ ਬਣੇਗਾ, ਲਾਈਟ weight ਹੀ ਫੈਬਰਿਕ ਰਹੇਗਾ ਜੀ। ਦੇਖੋ, ਬਹੁਤ ਲਾਈਟ ਫੈਬਰਿਕ ਹੈ। ਇਹ ਜੀ ਆਪਣਾ ਫਸਟ ਕਲਰ ਤੇ ਪ੍ਰਾਈਸ ਤੁਹਾਨੂੰ ਉੱਪਰ ਸ਼ੋ ਹੁੰਦਾ ਹੋਣਾ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਦਿਓ। ਚਲੋ ਜੀ, ਨੈਕਸਟ ਆ ਗਿਆ ਆਪਣਾ ਨੈਕਸਟ ਕਲਰ, ਥੋੜਾ ਜਿਹਾ ਇਹਦੇ ਨਾਲੋਂ ਲਾਈਟ ਹੈ। ਇਹ ਵੀ ਬਹੁਤ ਪਿਆਰਾ ਕਲਰ ਹੈ। ਉਹ ਥੋੜਾ ਜਿਹਾ ਡਾਰਕ ਹੈ, ਇਹ ਥੋੜਾ ਜਿਹਾ ਲਾਈਟ ਹੈ। ਇਹ ਆਫ ਵਾਈਟ ਦੇ ਵਿੱਚ ਆ ਗਿਆ ਥੋੜਾ ਜਿਹਾ ਵਿੱਚ ਪ੍ਰਿੰਟਿੰਗ, ਉਹ ਕਲਰ ਦੇ ਵਿੱਚ ਸੀ। ਲਓ ਜੀ, ਇਹ ਆ ਗਈ ਆਪਣੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨਿੰਗ ਹੈ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਅੰਬ ਅੰਬ ਦਾ ਡਿਜ਼ਾਈਨ ਦਿੱਤਾ ਹੋਇਆ। ਇਹ ਦੇਖ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਆ ਤੇ ਬਹੁਤ ਹੀ ਪਿਆਰਾ ਤੇ ਸੌਫਟ ਫੈਬਰਿਕ ਹੈ ਜੀ। ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸੋਹਣਾ ਹੈ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਤੇ ਇਹ ਬਾਟਮ ਹੈ ਜੀ, ਇਹ ਜਿਹੜੀ ਪਲੇਨ ਹੈ, ਇਹਦੇ ਵਿੱਚ ਸੈਲਫ ਪ੍ਰਿੰਟ ਨਹੀਂ ਹੈਗਾ। ਜਿਹੜੀ ਮੈਂ ਤੁਹਾਨੂੰ ਪਹਿਲਾਂ ਬਾਟਮ ਦਿਖਾਈ ਸੀ, ਪਹਿਲਾ ਸੂਟ ਦਿਖਾਇਆ ਸੀ, ਉਹਦੇ ਵਿੱਚ ਸੈਲਫ ਪ੍ਰਿੰਟ ਸੀ। ਤੇ ਇਹ ਜੀ ਮਸ਼ਲੀਨ ਦੇ ਵਿੱਚ ਬਾਟਮ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ, ਨਾ ਜ਼ਿਆਦਾ ਡਾਰਕ ਹੈ, ਨਾ ਜ਼ਿਆਦਾ ਲਾਈਟ ਹੈ। ਤੇ ਆ ਗਈ ਜੀ ਇਹਦੀ ਬਾਟਮ ਤੇ ਇਹਦੇ ਵੀ ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪ੍ਰਾਈਸ ਤੁਹਾਨੂੰ ਉੱਪਰ ਸ਼ੋ ਹੋ ਰਿਹਾ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਪ੍ਰਾਈਸ। ਤੇ ਲਓ ਜੀ, ਇਹ ਆਪਣਾ ਸੈਕੰਡ ਕਲਰ ਤੇ ਆ ਗਿਆ ਜੀ ਇਹਦਾ ਦੁਪੱਟਾ। ਤੇ ਇਹ ਵੀ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਦੁਪੱਟਾ ਬਿਲਕੁਲ ਜਿਵੇਂ ਆਪਾਂ ਕਹਿੰਦੇ ਨਾ ਮਖਮਲ, ਉਹ ਚੀਜ਼ ਹੈ, ਮਖਮਲ ਦਾ ਦੁਪੱਟਾ ਇਹ। ਤੁਸੀਂ ਨਾ ਇਹਨੂੰ ਚੀਜ਼ ਨੂੰ ਫੀਲ ਕਰੋ, ਕੈਮਰੇ ਦੇ ਵਿੱਚ ਹੀ ਤੁਹਾਨੂੰ ਪਤਾ ਲੱਗੇਗਾ। ਲਓ ਦੇਖੋ ਜੀ, ਕਿੰਨਾ ਸੌਫਟ ਤੇ ਕਿੰਨਾ ਲਾਈਟ weight ਹੈ ਇਹ। ਤੇ ਕੁਝ ਮੇਰੀਆਂ ਭੈਣਾਂ ਕਹਿੰਦੀਆਂ ਕਿ ਦੁਪੱਟਾ ਸਾਡਾ ਨਾ ਸਿਰ ਤੇ ਨਹੀਂ ਟਿਕਦਾ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੋਏ, ਤੇ ਇਹ ਦੁਪੱਟਾ ਜੀ ਬਿਲਕੁਲ ਸਿਰ ਤੇ ਟਿਕੇਗਾ। ਬਹੁਤ ਸੋਹਣਾ ਦੁਪੱਟਾ, ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਲੈਂਥ, ਇਹਦਾ ਡਿਜ਼ਾਈਨ ਖੁੱਲ੍ਹਾ ਡੁੱਲਾ ਜੀ। ਇਹਨੂੰ ਲੇਸ ਲਾ ਕੇ ਤੁਸੀਂ ਜਿਵੇਂ ਮਰਜ਼ੀ ਰੈਡੀ ਕਰਵਾ ਸਕਦੇ ਹੋ, ਇਹਦੀ ਲੁੱਕ ਹੋਰ ਵੀ ਵਧੀਆ ਆਏਗੀ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਫਟਾਫਟ WhatsApp ਕਰ ਦਿਆ ਕਰੋ, ਕਿਉਂਕਿ ਫਿਰ ਬਾਅਦ ਚ ਮੇਰੀਆਂ ਭੈਣਾਂ ਪੁੱਛਦੀਆਂ ਤੇ ਫਿਰ ਆਪਣੇ ਕੋਲ ਸੋਲਡ ਆਊਟ ਹੋ ਜਾਂਦੇ ਨੇ ਤੇ ਫਿਰ ਬਾਅਦ ਚ ਸੂਟ ਮਿਲਦਾ ਨਹੀਂ ਹੈਗਾ। 2 ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਲਓ ਜੀ, ਇਹ ਆ ਗਿਆ ਆਪਣਾ ਸੈਕਿੰਡ ਕਲਰ, ਤੇ ਇਹਦੇ ਨਾਲ ਉਹਦੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਨਾਲੋਂ ਲਾਈਟ ਕਲਰ ਹੈ ਜੀ, ਇਹ ਮਸ਼ਲੀਨ ਦੇ ਵਿੱਚ ਹੈ ਜੀ ਇਹ। ਤੇ ਲਓ ਜੀ, ਆਪਣਾ ਥਰਡ ਕਲਰ ਆ ਗਿਆ। ਥਰਡ ਕਲਰ ਵੀ ਬਹੁਤ ਡਿਫਰੈਂਟ ਹੈ, ਬਹੁਤ ਸੋਹਣਾ ਕਲਰ ਹੈ। ਅੱਜ ਆਪਾਂ ਜ਼ਿਆਦਾ ਨਹੀਂ ਦਿਖਾਵਾਂਗੇ ਤੁਹਾਨੂੰ ਸੂਟ, ਸਿਰਫ ਇਹਦੇ ਵਿੱਚ ਆਪਣੇ ਕੋਲ ਤਿੰਨ ਹੀ ਆਏ ਨੇ ਤੇ ਆਪਾਂ ਤਿੰਨ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਲਓ ਜੀ, ਚੈੱਕ ਕਰੋ ਤੁਸੀਂ ਇਹਦੀ ਡਿਜ਼ਾਈਨਿੰਗ, ਤੇ ਇਹ ਰਹੇਗੀ ਜੀ ਸ਼ਰਟ। ਲਓ ਜੀ, ਬਹੁਤ ਲਾਈਟ weight fabric ਆ, ਬਹੁਤ ਜ਼ਿਆਦਾ ਲਾਈਟ weight ਆ। ਡਿਜ਼ਾਈਨ ਚੈੱਕ ਕਰੋ ਇਹਦਾ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ ਕਲਰ ਹੈ। ਤੇ ਮੈਂ ਬਾਰ-ਬਾਰ ਇਹੀ ਕਹਿੰਦੀ ਹੁੰਦੀ ਹਾਂ, ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ, ਤੇ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਵਿਦ ਸ਼ਿਪਿੰਗ ਹੋ ਰਹੇ ਨੇ। ਤੇ ਲਓ ਜੀ, ਇਹਦੇ ਵੀ ਆਪਣੇ ਸਟੈਂਪ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਮਸ਼ਲੀਨ ਦੇ ਵਿੱਚ ਬਹੁਤ ਹੀ ਪਿਆਰਾ ਹੈ ਜੀ। ਇਹ ਆ ਗਈ ਜੀ ਇਹਦੀ ਸ਼ਰਟ ਤੇ ਇਹ ਆ ਗਈ ਜੀ ਇਹਦੀ ਬਾਟਮ, ਤੇ ਇਹ ਬਾਟਮ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ ਜੀ। ਜੋ ਸ਼ਰਟ ਦੇ ਵਿੱਚ ਪ੍ਰਿੰਟ ਹੈ, ਇਹਦੇ ਵਿੱਚ ਹਲਕਾ ਹਲਕਾ ਤੁਹਾਨੂੰ ਕੈਮਰੇ 'ਚ ਦਿਖਾਈ ਦਿੰਦਾ ਹੋਣਾ। ਤੇ ਹੈ ਜੀ, ਇਹ ਦੇਖੋ, ਇਹਦੇ ਵਿੱਚ ਹਲਕਾ ਜਿਹਾ ਸੈਲਫ ਪ੍ਰਿੰਟ ਹੈ। ਜੋ ਫਲਾਵਰ ਇਹਦੇ ਸ਼ਰਟ ਦੇ ਵਿੱਚ ਬਣੇ ਹੋਏ ਨੇ, ਉਹੀ ਫਲਾਵਰ ਬਾਟਮ ਦੇ ਵਿੱਚ ਬਣੇ ਹੋਏ ਨੇ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ ਤੇ ਆਪਣਾ ਮੇਜਰਮੈਂਟ ਸੈਂਡ ਕਰਕੇ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਇਹ ਆ ਗਈ ਜੀ ਇਹਦੀ ਬਾਟਮ। ਚਲੋ ਜੀ, ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਬਹੁਤ ਪਿਆਰਾ, ਬਹੁਤ ਲਾਈਟ weight suit ਹੈ ਜੀ ਇਹ। ਬਹੁਤ ਹੈਵੀ ਨਹੀਂ ਬਣੇਗਾ ਕਿ ਲਾਈਨਿੰਗ ਲੱਗ ਕੇ ਹੈਵੀ ਹੋ ਜਾਏਗਾ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਬਹੁਤ ਲਾਈਟ weight ਹੈ ਸੂਟ। ਤੇ ਲਓ ਜੀ, ਦੁਪੱਟਾ ਇਹਦਾ ਚੈੱਕ ਕਰੋ, ਬਹੁਤ ਪਿਆਰਾ। ਲਓ ਜੀ, ਚੈੱਕ ਕਰੋ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਤੁਸੀਂ। ਦੁਪੱਟੇ ਆਪਣੇ ਖੁੱਲੇ ਡੁੱਲੇ ਰਹਿਣਗੇ। ਲਓ ਜੀ, ਇਹਦਾ ਡਿਜ਼ਾਈਨ ਥੋੜਾ ਡਿਫਰੈਂਟ ਹੈ, ਸਾਰੇ ਦੁਪੱਟਿਆਂ ਦਾ ਡਿਜ਼ਾਈਨ ਡਿਫਰੈਂਟ ਡਿਫਰੈਂਟ ਹੈ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ। ਇਹ ਹੈ ਜੀ ਥਰਡ ਕਲਰ। ਇਹ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ।
ਤੇ ਲਓ ਜੀ, ਹੁਣ ਤੁਹਾਡੇ ਲਈ ਅਸੀਂ ਲੈ ਕੇ ਆਏ ਜੀ ਬਨਾਰਸੀ, ਕਿਉਂਕਿ ਇਹ ਸਾਡੇ ਕੋਲ ਪੀਸ ਸਿਲੈਕਟਡ ਜਿਹੇ ਆਏ ਸੀ ਤੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ। ਤੇ ਹੁਣ ਆਪਾਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਬਨਾਰਸੀ, ਇਹ ਵੀ ਕਲਰ ਬਹੁਤ ਪਿਆਰੇ ਨੇ। ਇਹਨਾਂ ਦੇ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਬਹੁਤ ਪਿਆਰੀ ਹੈ, ਬਹੁਤ ਸੋਹਣਾ ਲੱਗ ਰਿਹਾ। ਸਾਡੀਆਂ ਕੁਝ ਭੈਣਾਂ ਦੀ ਡਿਮਾਂਡ ਸੀ ਬਨਾਰਸੀ ਸੂਟ ਦੀ ਤੇ ਬਨਾਰਸੀ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਹੀ ਪਿਆਰਾ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆ ਜੀ ਨਾਲ ਇਹਦੀ ਪਿੱਕ ਤੇ ਇਹਦਾ ਦੁਪੱਟਾ ਬਹੁਤ ਸੋਹਣਾ, ਮੈਂ ਤੁਹਾਨੂੰ ਖੋਲ ਕੇ ਦਿਖਾਵਾਂਗੀ ਦੁਪੱਟਾ। ਤੇ ਇਹ ਬਨਾਰਸੀ ਹੈ ਜੀ, ਇਹਦੇ ਪ੍ਰਾਈਸ ਤੋਂ ਅਲੱਗ ਤੋਂ ਆ, ਉਹ ਵੀ ਤੁਹਾਨੂੰ ਉੱਪਰ ਹੀ ਸ਼ੋਅ ਹੁੰਦੇ ਹੋਣਗੇ। ਤੇ ਲਓ ਜੀ, ਸਟਾਰਟ ਕਰਦੇ ਹਾਂ ਆਪਾਂ ਫਸਟ ਸੂਟ ਤੋਂ। ਤੇ ਬੜਾ ਪਿਆਰਾ ਕਲਰ ਹੈ, ਮਸਟਰਡ ਕਲਰ ਹੈ। ਲਓ ਜੀ, ਚੈੱਕ ਕਰੋ ਜੀ ਇਹਦੀ ਡਿਜ਼ਾਈਨਿੰਗ, ਦੇਖੋ ਕਿੱਡੀ ਸੋਹਣੀ ਹੈ, ਪ੍ਰਿੰਟਿੰਗ ਬਹੁਤ ਸੋਹਣੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬੜਾ ਪਿਆਰਾ ਲੱਗ ਰਿਹਾ। ਇਹ ਆਏਗਾ ਜੀ ਨੈਕ, ਤੇ ਨੈਕ ਆਏਗਾ ਤੇ ਨੈਕ ਦੇ ਆਗੇ ਜੀ ਫਲਾਵਰ ਸੈਂਟਰ ਦੇ ਵਿੱਚ। ਇਹ ਆ ਗਈ ਸ਼ਰਟ ਤੇ ਸ਼ਰਟ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹ ਆ ਬਣਿਆ ਹੋਇਆ ਜੀ ਨੈਕ ਉੱਪਰ ਤੇ ਸੈਂਟਰ 'ਚ ਫਲਾਵਰ ਦਿੱਤੇ ਹੋਏ ਨੇ। ਤੇ ਆਹ ਸਾਈਡ ਤੇ ਦੇਖੋ ਜੀ ਡਿਜ਼ਾਈਨ ਬਹੁਤ ਪਿਆਰਾ ਤੇ ਨੀਚੇ ਘੇਰੇ ਤੇ ਬਾਰਡਰ ਬਣਿਆ ਹੋਇਆ, ਚੈੱਕ ਕਰ ਸਕਦੇ ਹੋ। ਕਲਰ ਹੈਗਾ ਜੀ ਮਸਟਰਡ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਬਨਾਰਸੀ ਦੇ ਵਿੱਚ ਹੈ ਜੀ ਤੇ ਕਲਰ ਵੀ ਬਹੁਤ ਸੋਹਣਾ ਹੈ, ਬਹੁਤ ਪਿਆਰਾ ਹੈ। ਤੇ ਅੱਛਾ, ਕੁਝ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਜੀ ਲਾਈਨਿੰਗ ਲੱਗੇਗੀ? ਹਾਂਜੀ ਜੀ, ਇਹਨਾਂ ਫੁੱਲ ਸੂਟ ਦੇ ਥੱਲੇ ਲਾਈਨਿੰਗ ਲੱਗੇਗੀ, ਫੁੱਲ ਲਾਈਨਿੰਗ ਵਾਲਾ ਸੂਟ ਹੈ ਇਹ। ਤੇ ਲਓ ਜੀ, ਇਹਦਾ ਡਿਜ਼ਾਈਨ ਚੈੱਕ ਕਰੋ ਤੁਸੀਂ। ਕੈਮਰੇ ਦੇ ਵਿੱਚ ਜੋ ਤੁਹਾਨੂੰ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਤੇ ਉੱਪਰ WhatsApp number ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਇਹ ਆ ਗਈ ਜੀ ਸ਼ਰਟ ਤੇ ਇਹ ਆ ਗਈ ਜੀ ਇਹਦੀ ਬੈਕ। ਤੇ ਲਓ ਜੀ, ਬੈਕ ਤੇ ਵੀ ਬਾਰਡਰ ਬਣਿਆ ਹੋਇਆ, ਨੀਚੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਆ ਗਈ ਜੀ ਬੈਕ, ਬੈਕ ਬਹੁਤ ਪਿਆਰੀ ਹੈ। ਤੇ ਇਧਰ ਬਾਜੂ ਦਾ ਡਿਜ਼ਾਈਨ ਦਿੱਤਾ ਹੋਇਆ ਤੇ ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਡਿਜ਼ਾਈਨ ਹੈ। ਲਓ ਜੀ, ਇਹ ਸ਼ਰਟ ਤੇ ਇਹ ਰਹੇਗੀ ਜੀ ਇਹਦੀ ਬਾਟਮ ਸਿਲਕ ਦੇ ਉੱਪਰ। ਤੇ ਲਓ ਜੀ, ਇਹ ਇਹਦਾ ਬਾਟਮ ਦਾ ਬਹੁਤ ਸੋਹਣਾ ਫੈਬਰਿਕ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਲਓ ਜੀ, ਦੁਪੱਟਾ ਦੇਖੋ ਇਹਦਾ, ਦੁਪੱਟਾ ਕੁਝ ਡਿਫਰੈਂਟ ਆਇਆ ਇਹਦਾ, ਪ੍ਰਿੰਟਿੰਗ ਦੇ ਵਿੱਚ ਬਹੁਤ ਪਿਆਰਾ ਹੈ। ਤੇ ਵੇਖੋ ਜੀ, ਇਹ ਹੈ ਦੁਪੱਟਾ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ। ਕਲਰ ਕੰਬੀਨੇਸ਼ਨ ਗ੍ਰੇ ਦੇ ਵਿੱਚ ਆ ਗਿਆ, ਮਸਟਰਡ ਔਰ ਗ੍ਰੇ। ਤੇ ਇਹ ਹੈ ਜੀ ਦੁਪੱਟੇ ਦਾ ਡਿਜ਼ਾਈਨ, ਤੇ ਇਹ ਹੈ ਜੀ ਦੁਪੱਟੇ ਦਾ ਡਿਜ਼ਾਈਨ। ਤੇ ਦੁਪੱਟੇ ਆਪਣੇ ਇਹ ਵੀ ਖੁੱਲੇ ਡੁੱਲੇ ਰਹਿਣਗੇ ਜੀ, ਚੈੱਕ ਕਰ ਸਕਦੇ ਹੋ, 2.5 ਮੀਟਰ ਦੇ ਆਪਣੇ ਦੁਪੱਟੇ ਰਹਿਣਗੇ। ਦੇਖੋ, ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਇਹ ਹੈ ਜੀ ਬਨਾਰਸੀ ਦੇ ਵਿੱਚ, ਜਿਸ ਵੀ ਮੇਰੀ ਭੈਣ ਨੂੰ ਚਾਹੀਦਾ ਹੋਏ ਤੇ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ। ਤੇ ਇਹ ਸੂਟ ਦੇ ਬਨਾਰਸੀ ਦੇ ਵੀ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੁੰਦੇ ਹੋਣਗੇ ਤੇ WhatsApp ਕਰਕੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਇਹ ਹੈ ਜੀ ਫਸਟ ਕਲਰ, ਬਨਾਰਸੀ ਦੇ ਵਿੱਚ ਕਾਫੀ ਡਿਮਾਂਡ ਸੀ ਤੇ ਅਸੀਂ ਬਨਾਰਸੀ ਲੈ ਕੇ ਆਏ ਹਾਂ। ਤੇ ਲਓ ਜੀ, ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਤੇ ਸਕਰੀਨਸ਼ਾਟ ਜਦੋਂ ਵੀ ਲਿਓ, ਸਾਫ਼ ਸਕਰੀਨਸ਼ਾਟ ਲਿਓ ਤਾਂ ਕਿ ਕਲਰ ਦਾ ਪਤਾ ਲੱਗ ਸਕੇ। ਤੇ ਲਓ ਜੀ, ਇਹ ਆਪਣਾ ਫਸਟ ਸੂਟ।
ਤੇ ਲਓ ਜੀ, ਸੈਕਿੰਡ ਕਲਰ ਆ ਗਿਆ। ਇਹ ਵੀ ਕਲਰ ਚੈੱਕ ਕਰੋ ਤੁਸੀਂ, ਬਹੁਤ ਪਿਆਰਾ। ਲਓ ਜੀ, ਇਹ ਪਿਕ ਨਾਲ ਹੈ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਕਲਰ ਹੈ ਇਹ। ਤੇ ਹਾਂਜੀ, ਇਹ ਆ ਗਈ ਜੀ ਸ਼ਰਟ ਆਪਣੀ ਤੇ ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਡਿਫਰੈਂਟ ਹੈ। ਉਹ ਆਪਾਂ ਪਹਿਲੀ ਵਾਲੀ ਸ਼ਰਟ ਤੇ ਦੋ ਫਲਾਵਰ ਸੈਂਟਰ 'ਚ ਦਿੱਤੇ ਹੋਏ ਸੀ ਤੇ ਇਹਦਾ ਦੇਖ ਲਓ ਨੈਕ ਬਣਿਆ ਹੋਇਆ ਉੱਪਰ ਤੇ ਇਹਦੇ ਇੱਕ ਸਾਈਡ ਇੱਧਰ ਫਲਾਵਰ ਆ ਗਿਆ, ਇੱਕ ਸਾਈਡ ਇੱਧਰ ਆ ਗਿਆ ਤੇ ਸਾਈਡ ਤੇ ਆ ਦੇਖੋ ਡਿਜ਼ਾਈਨ ਬਹੁਤ ਪਿਆਰਾ ਲੱਗ ਰਿਹਾ, ਗੋਲਡਨ ਦੇ ਵਿੱਚ ਹੈ ਜੀ। ਤੇ ਇਹ ਹੈ ਜੀ ਸੈਕਿੰਡ ਕਲਰ ਆਪਣਾ। ਤੇ ਇਹ ਰਹੇਗੀ ਜੀ ਇਹਦੀ ਬੈਕ। ਬੈਕ ਤੇ ਵੀ ਬਾਰਡਰ ਬਣਿਆ ਹੋਇਆ ਤੇ ਇਧਰ ਬਾਜੂ ਦਿੱਤੇ ਹੋਏ ਨੇ, ਬਾਜੂ ਤੇ ਵੀ ਤੁਸੀਂ ਬਾਰਡਰ ਲਿਆ ਸਕਦੇ ਹੋ ਜੀ। ਤੇ ਇਹ ਹੈ ਜੀ ਬੈਕ ਤੇ ਆ ਗਿਆ ਜੀ ਫਰੰਟ। ਲਓ ਜੀ, ਇਹ ਹੈ ਜੀ ਬਾਟਮ ਤੇ ਬਾਟਮ ਪਲੇਨ ਰਹੇਗੀ ਜੀ ਸਿਲਕ ਦੇ ਉੱਪਰ। ਲਓ ਜੀ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਆ, ਬਹੁਤ ਸੋਹਣਾ ਲੱਗ ਰਿਹਾ। ਚੈੱਕ ਕਰੋ ਡਿਜ਼ਾਈਨ ਤੇ ਸਕਰੀਨਸ਼ਾਟ ਲੈ ਕੇ ਫਟਾਫਟ WhatsApp ਕਰਕੇ ਫਟਾਫਟ ਬਾਏ ਕਰ ਲਿਆ ਕਰੋ, ਫਿਰ ਆਪਣੇ ਕੋਲ ਸੂਟ ਜੀ ਸੇਲ ਹੋ ਜਾਂਦੇ ਨੇ ਤੇ ਫਿਰ ਮੇਰੀਆਂ ਕੁਝ ਭੈਣਾਂ ਰਹਿ ਜਾਂਦੀਆਂ ਨੇ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟੇ ਇਹਨਾਂ ਦੇ ਸੇਮ ਨੇ ਜੀ, ਕਲਰ ਅਲੱਗ-ਅਲੱਗ ਨੇ, ਸੇਮ ਡਿਜ਼ਾਈਨ ਹੈ ਦੁਪੱਟੇ ਦਾ। ਲਓ ਜੀ, ਦੁਪੱਟੇ ਚੈੱਕ ਕਰ ਸਕਦੇ ਹੋ ਆਪਣੇ, ਦੁਪੱਟੇ ਬਹੁਤ ਖੁੱਲੇ ਨੇ ਜੀ। ਤੇ ਇਹਦਾ ਡਿਜ਼ਾਈਨ ਦੁਪੱਟੇ ਦਾ ਥੋੜਾ ਜਿਹਾ ਉਹ ਦੁਪੱਟੇ ਨਾਲੋਂ ਡਿਫਰੈਂਟ ਹੈ ਤੇ ਫੈਬਰਿਕ ਸੇਮ ਹੈ ਜੀ ਬਨਾਰਸੀ ਦੇ ਉੱਪਰ। ਤੇ ਦੇਖ ਸਕਦੇ ਹੋ ਤੁਸੀਂ ਦੁਪੱਟਾ ਕਿੰਨਾ ਖੁੱਲਾ ਹੈ। ਜਿਵੇਂ ਮੇਰੀ ਹਾਈਟ ਆ, ਮੇਰੀ ਹਾਈਟ ਦੇ ਅਕੋਰਡਿੰਗ ਇਹ ਦੁਪੱਟਾ ਬਹੁਤ ਕੰਫਰਟ ਤੇ ਖੁੱਲਾ ਡੁੱਲਾ ਹੈ। ਤੇ ਇਹ ਦੁਪੱਟਾ ਸਿਰ ਤੇ ਵੀ ਟਿਕੇਗਾ ਜੀ, ਇਹ ਨਹੀਂ ਹੈਗਾ ਕਿ ਤੁਹਾਡੇ ਸਿਰ ਤੇ ਨਹੀਂ ਟਿਕੇਗਾ। ਤੇ ਇਹ ਹੈ ਜੀ ਸੈਕਿੰਡ ਕਲਰ ਤੇ ਬਹੁਤ ਪਿਆਰਾ ਕਲਰ ਹੈ ਤੇ ਲਾਈਨਿੰਗ ਲੱਗੇਗੀ ਜੀ, ਫੁੱਲ ਲਾਈਨਿੰਗ ਲੱਗੇਗੀ ਜੀ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇਹ ਆ ਗਿਆ ਆਪਣਾ ਸੈਕਿੰਡ ਕਲਰ। ਚਲੋ ਜੀ, ਥਰਡ ਕਲਰ ਵੱਲ ਜਾਂਦੇ ਆਪਾਂ। ਥਰਡ ਕਲਰ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਜੀ। ਲਓ ਜੀ, ਦੇਖੋ ਨੈਕ ਬਣਿਆ ਹੋਇਆ। ਇਹ ਆਏਗੀ ਜੀ ਸ਼ਰਟ। ਸ਼ਰਟ ਦੇ ਸੈਂਟਰ 'ਚ ਦਿੱਤੇ ਹੋਏ ਨੇ ਦੋ ਫਲਾਵਰ ਤੇ ਬਣਿਆ ਹੋਇਆ ਨੈਕ, ਚੈੱਕ ਕਰ ਸਕਦੇ ਹੋ ਤੁਸੀਂ ਬਨਾਰਸੀ ਦੇ ਉੱਪਰ। ਤੇ ਇਹ ਹੈ ਜੀ ਡਿਜ਼ਾਈਨਿੰਗ ਤੇ ਨੀਚੇ ਘੇਰਾ ਬਣਿਆ ਹੋਇਆ, ਬਾਰਡਰ ਪੂਰਾ ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਕਲਰ ਹੈ। ਤੇ ਇਹ ਜੀ ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹ ਆ ਗਈ ਜੀ ਇਹਦੀ ਸਲਵਾਰ। ਚਲੋ ਜੀ, 2.5 ਮੀਟਰ ਦੀ ਕੱਟ ਰਹੇਗੀ ਸਲਵਾਰ ਦੀ, ਖੁੱਲਾ ਡੁੱਲਾ ਕੱਪੜਾ ਹੈ। ਤੁਸੀਂ ਪਲਾਜ਼ੋ ਬਣਾਉਣਾ ਚਾਹਣਾ ਪਲਾਜ਼ੋ ਬਣਾ ਸਕਦੇ ਹੋ, ਅਗਰ ਤੁਸੀਂ ਸਲਵਾਰ ਬਣਾਉਣੀ ਤੇ ਸਲਵਾਰ ਬਣਾ ਸਕਦੇ ਹੋ। ਤੇ ਇਹ ਆ ਗਈ ਜੀ ਇਹਦੀ ਸਲਵਾਰ। ਚਲੋ ਜੀ, ਇਹ ਦੁਪੱਟਾ ਦੇਖੋ, ਇਹ ਵੀ ਦੁਪੱਟਾ ਸੇਮ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਹੈ ਦੁਪੱਟੇ ਦੀ, ਦੁਪੱਟਾ ਮੈਨੂੰ ਬਹੁਤ ਸੋਹਣਾ ਲੱਗਿਆ ਕਿਉਂਕਿ ਦੁਪੱਟੇ ਦੀ ਡਿਜ਼ਾਈਨਿੰਗ ਜਿਹੜੀ ਹੈ ਬੜੀ ਪਿਆਰੀ ਹੈ। ਤੇ ਇਹਦੀ ਸ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸ਼ਾਈਨ ਹੈ ਇਹਦੇ 'ਚ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਹੈ।
ਲਓ ਜੀ, ਤੇ ਜਿਹੜਾ ਕਲਰ ਤੁਹਾਨੂੰ ਕੈਮਰੇ 'ਚ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਇਹ ਹੈ ਜੀ ਆਪਣਾ ਤੀਸਰਾ ਕਲਰ, ਤੇ ਕਲਰ ਚੈੱਕ ਕਰੋ ਤੁਸੀਂ, ਬੜਾ ਪਿਆਰਾ ਹੈ। ਤੇ ਇਹਦੇ ਵੀ ਬੈਕ ਬਣੀ ਹੋਈ ਹੈ ਜੀ ਸੇਮ। ਬੈਕ ਦਿਖਾਣਾ ਭੁੱਲ ਗਈ ਸੀ ਪਹਿਲਾਂ। ਚਲੋ ਜੀ, ਇਹ ਵੀ ਬੈਕ ਹੈ ਜੀ ਇਹਦੀ, ਇਹ ਬੈਕ ਹੈ। ਬੈਕ ਸਾਰਿਆਂ ਦੀ ਸੇਮ ਰਹੇਗੀ ਜੀ। ਨੀਚੇ ਘੇਰੇ ਦੇ ਬਾਰਡਰ ਰਹੇਗਾ ਤੇ ਇਧਰ ਬਾਜੂ ਦਿੱਤੀ ਹੋਈ ਨੇ, ਬਾਜੂ ਦੇ ਉੱਪਰ ਵੀ ਬਾਰਡਰ ਰਹੇਗਾ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਫਟਾਫਟ ਤੁਸੀਂ ਮੈਨੂੰ WhatsApp ਕਰਕੇ ਸੂਟ ਬਾਈ ਕਰ ਸਕਦੇ ਹੋ। ਫਿਰ ਆਪਣੇ ਕੋਲ ਸੂਟ ਸੇਲ ਹੋ ਜਾਂਦੇ। ਫਿਰ ਕੁਝ ਮੇਰੀਆਂ ਭੈਣਾਂ ਕਹਿੰਦੀਆਂ ਕਿ ਉਹ ਸਾਨੂੰ ਚਾਹੀਦਾ ਤੇ ਫਿਰ ਸੂਟ ਸੇਲ ਹੋ ਜਾਂਦਾ। ਤੁਹਾਨੂੰ ਪਤਾ ਹੈ, ਜਿਹੜੇ ਆਪਣੇ ਵਧੀਆ ਡਿਜ਼ਾਈਨਰ ਪੀਸ ਆਉਂਦੇ ਨੇ, ਉਹਨਾਂ ਚੋਂ ਕਲਰ ਤੇ ਡਿਜ਼ਾਈਨ ਪੀਸ ਜਿਹੜੇ ਨੇ ਬਹੁਤ ਘੱਟ ਆਉਂਦੇ ਨੇ। ਅੱਜ ਸਿਰਫ ਆਪਣੇ ਕੋਲ ਬਨਾਰਸੀ ਤਿੰਨ ਹੀ ਪੀਸ ਆਏ ਨੇ ਤੇ ਇਹਨਾਂ 'ਚ ਹੁਣ ਹੋਰ ਡਿਜ਼ਾਈਨ ਆਉਣਗੇ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਅੱਜ ਦੀ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਸੀ ਸਾਡੀ ਅੱਜ ਦੀ ਕਲੈਕਸ਼ਨ ਤੇ ਮਿਲਾਂਗੇ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੋ ਰਹੇ ਨੇ। ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।